ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਬਲੌਗ ਆਪਾਂ ਸਟਾਰਟ ਕਰਦੇ ਹਾਂ ਜੀ, ਘੇਰੇ ਤੇ ਪੱਟੀ ਕਿਸ ਤਰ੍ਹਾਂ ਦੀ ਲੱਗਦੀ ਆ। ਉਹ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ, ਜਿਹੜਾ ਆਪਾਂ ਪੈਨਲ ਸੂਟ ਕੱਟਿਆ ਸੀਗਾ, ਵੀਡੀਓ ਭੈਣਾਂ ਨੇ ਦੇਖੀ ਹੋਊਗੀ, ਜਿਨ੍ਹਾਂ ਨੇ ਦੇਖੀ ਆ ਉਹਨਾਂ ਨੂੰ ਦੱਸਦੀ, ਜਿਨ੍ਹਾਂ ਨੇ ਨਹੀਂ ਦੇਖੀ ਉਹ ਦੇਖ ਲਿਓ ਤੇ ਗਾਂਹ ਪਤਾ ਕਰ ਲਓ ਵੀ ਕਿਸ ਤਰ੍ਹਾਂ ਬਣਦਾ। ਇਸ ਤਰ੍ਹਾਂ ਆਪਾਂ ਪੈਨਲ ਲਾ ਲਏ ਸੀ। ਉਸ ਤੋਂ ਬਾਅਦ ਦੇ ਵਿੱਚ ਆਪਾਂ ਗਲੇ ਦੀ ਕਟਿੰਗ ਕਰਕੇ ਤੇ ਗਲੇ ਤੇ ਇਸ ਤਰ੍ਹਾਂ ਕਰਕੇ ਲਾ ਲਈ ਲੈਸ, ਗਲੇ ਨੂੰ ਰੱਖ ਕੇ ਸਿੱਧੇ ਪਾਸੇ ਲੈ ਆਂਦਾ ਤੇ ਬਣਾ ਲਿਆ ਗਲਾ ਤੇ ਇਹ ਬਾਹਾਂ ਤੇ ਲਾ ਲਈ, ਹਜੇ ਆਪਣੀ ਤਰਪਾਈ ਕਰਨ ਵਾਲੀ ਆ। ਇਸ ਤਰ੍ਹਾਂ ਆਪਾਂ ਇਹ ਪੈਨਲ ਸੂਟ ਤਿਆਰ ਕਰ ਲਿਆ। ਮੈਨੂੰ ਹਾਫ ਬਾਂਹ ਵਧੀਆ ਲੱਗਦੀ ਹੈ, ਕਿਉਂਕਿ ਕੰਮ ਕਾਰ ਕਰਦਿਆਂ, ਪੱਠੇ ਡੱਕੇ ਰਲਾਉਂਦਿਆਂ, ਭਾਂਡੇ ਮਾਂਜਦਿਆਂ ਵੀ ਫਿਰ ਬਾਹਾਂ ਭਿੱਜ ਜਾਂਦੀਆਂ ਤੇ ਵੀ ਗਰਮੀ 'ਚ ਵੈਸੇ ਮੈਨੂੰ ਨਹੀਂ ਪਾਉਣੀ ਬਾਂਹ ਚੰਗੀ ਲੱਗਦੀ। ਮੈਂ ਹਾਫ ਬਾਂਹ ਦਾ ਹੀ ਕਮੀਜ਼ ਪਾਉਣੀ ਆ। ਇਹ ਮੇਰਾ ਆਪਦਾ ਹੀ ਸੂਟ ਆ। ਇਸ ਤਰ੍ਹਾਂ ਕਰਕੇ ਇਹ ਆ ਮੈਂ ਤਿਆਰ ਕਰ ਲਿਆ ਤੇ ਇਹਦੇ ਪਹੁੰਚਿਆਂ ਤੇ ਆਪਾਂ ਇਸ ਤਰ੍ਹਾਂ ਗੁੰਮ ਲੈਸ ਲਾਈ, ਇਹ ਵੀ ਵੀਡੀਓ ਤੁਹਾਨੂੰ ਦਿੱਤੀ ਆ। ਤੇ ਇਸ ਤਰ੍ਹਾਂ ਕਰਕੇ ਇਹ ਗੁੰਮ ਲੈਸ ਲਾ ਕੇ ਆਪਾਂ ਪਹੁੰਚਾ ਇਹਦਾ ਤਿਆਰ ਕੀਤਾ ਵਾ। ਤੇ ਉਸ ਤੋਂ ਬਾਅਦ ਹੁਣ ਆਪਾਂ ਦੂਜਾ ਸੂਟ ਰੈਡੀ ਕਰਦੇ ਆਂ। ਉਹ ਆਪਾਂ ਕਮੀਜ਼ ਬਣਾ ਲਿਆ ਵਾ ਤੇ ਉਸ ਤੋਂ ਆਪਾਂ ਘੇਰੇ ਤੇ ਪੱਟੀ ਲਾਉਣੀ, ਕਿਉਂਕਿ ਇਸ ਦਾ ਪੈਨਲ ਡਿਜ਼ਾਈਨ ਬਣਾ ਲਿਆ ਤੇ ਉਹਦੀ ਆਪਾਂ ਡਿਜ਼ਾਈਨਿੰਗ ਹੋਰ ਕਰਦੇ ਆਂ। ਤੇ ਬਾਹਲੀ ਮੈਂ ਨਹੀਂ ਕਰਦੀ ਹਨਾ ਦੂਜੂ ਵੈਸੇ ਲਾ ਕੇ ਟੈਟਰਮ ਵਗੈਰਾ, ਮੈਂ ਇਸ ਤਰ੍ਹਾਂ ਹੀ ਇਹਦੇ ਗਲੇ ਤੇ ਡਿਜ਼ਾਈਨ ਇਸ ਤਰ੍ਹਾਂ ਦਾ ਕਰ ਲਿਆ ਤੇ ਸਿੰਪਲ ਜਿਹਾ ਹੀ। ਤੇ ਉਸ ਤੋਂ ਬਾਅਦ ਆਪਾਂ ਲਾਉਣੀ ਆ ਹੁਣ ਬਾਹਾਂ ਤੇ ਲਾ ਲਾ ਕੇ ਲੈਸ ਸਿੰਪਲ ਇਸ ਤਰ੍ਹਾਂ ਜਿਵੇਂ ਇਹਦੇ ਲਾਈ ਆ। ਤੇ ਆਪਾਂ ਪੱਟੀ ਘੇਰੇ ਦੀ ਤਿਆਰ ਕਰਨੀ ਆ ਜੀ। ਇਹ ਦੋ ਤਰ੍ਹਾਂ ਦੇ ਡਿਜ਼ਾਈਨ ਆ ਹਨਾ, ਇੱਕੋ ਤਰ੍ਹਾਂ ਦੇ ਆਪਾਂ ਡਿਜ਼ਾਈਨ ਘਰੇ ਨਹੀਂ ਪਾ ਸਕਦੇ ਹਨਾ, ਥੋੜ੍ਹਾ ਜਿਹਾ ਵੱਖਰਾ ਕਰ ਲਈਏ। ਇਹਦੀ ਲੈਸ ਦਾ ਵੀ ਥੋੜ੍ਹਾ ਜਿਹਾ ਫਰਕ ਹੈ। ਇਹ ਦੂਜੇ ਸੂਟ ਦੀ ਲੈਸ ਇਸ ਤਰ੍ਹਾਂ ਦੀ ਹੈ ਜੀ। ਤੇ ਇਹਦੀ ਆਪਾਂ ਪੱਟੀ ਤਿਆਰ ਕਰਦੇ ਸੀ। ਦੇਖੋ, ਇਹ ਕਮੀਜ਼ ਇੰਨਾ ਮੈਂ ਰੈਡੀ ਕਰ ਲਿਆ, ਹੁਣ ਆਪਾਂ ਪੱਟੀ ਲਾ ਲਗੇ। ਘੇਰਾ ਥੱਲਿਓਂ ਆਪਾਂ ਫੋਲਡ ਕਰ ਲਿਆ, ਘੇਰਾ ਇਸ ਤਰ੍ਹਾਂ ਕੱਚਾ ਕਰਕੇ ਫੋਲਡ ਕਰ ਲਿਆ ਜੀ ਆਪਾਂ। ਤੇ ਇਹਦੀ ਆਪਾਂ ਹੁਣ ਪੱਟੀ ਲਾਉਣੀ ਆ। ਥੱਲਿਓਂ ਤੁਸੀਂ ਤਿੰਨ ਇੰਚ ਛੱਡਣਾ, ਚਾਰ ਇੰਚ ਛੱਡਣਾ, ਉਹ ਤੁਹਾਡੀ ਮਰਜ਼ੀ ਹੋਊ। ਜੇ ਤੁਸੀਂ ਗਾਂਹ ਅੱਧ ਦੇ ਵਿੱਚ ਲੈ ਕੇ ਜਾਣਾ, ਉੱਥੋਂ ਤੱਕ ਵੀ ਤੁਹਾਡੀ ਮਰਜ਼ੀ ਹੋਊਗੀ ਤੁਸੀਂ ਕਿਸ ਤਰ੍ਹਾਂ ਇਹ ਕਰਨਾ ਵਾ। ਤੇ ਹੁਣ ਆਪਾਂ ਤੁਹਾਨੂੰ ਜਿਹੜੀ ਮੇਨ ਗੱਲ ਆ ਹਨਾ, ਉਹ ਦੱਸਦੇ ਆ। ਇਹ ਹੈਗੀ ਆ ਪੱਟੀ ਜੀ, ਘੇਰੇ ਦੇ ਹਿਸਾਬ ਨਾਲ ਜਿੰਨਾ ਆਪਣਾ ਘੇਰਾ ਓਨਾ ਤੁਸੀਂ ਇਹ ਪੱਟੀ ਲੈ ਲਿਓ। ਆਹ ਦੇਖੋ ਜੀ, ਜੇ ਪਲੇਨ ਸਲਵਾਰ ਦੇ ਨਾਲ ਫਿਰ ਤੋਂ ਉਦੋਂ ਵੀ ਵਧੀਆ, ਪਰ ਮੇਰਾ ਆਲ ਓਵਰ ਸੂਟ ਹੀ ਆ ਇਹ। ਇਸ ਤਰ੍ਹਾਂ ਇਹ ਮੈਂ ਤਿੰਨ ਇੰਚ ਦੀ ਪੱਟੀ ਲਾਈ ਆ ਜੀ। ਜੇ ਤੁਸੀਂ ਇਹਦੇ ਵਿਚਾਲੇ ਹੋਰ ਇੱਕ ਡਿਜ਼ਾਈਨ ਬਣਾਉਣਾ ਤਾਂ ਜ਼ਿਆਦਾ ਲਾ ਲਿਓ। ਮੈਂ ਤਿੰਨ ਇੰਚ ਦੀ ਲਾਈ ਆ। ਇਹਨੂੰ ਆਪਾਂ ਡਿਜ਼ਾਈਨਿੰਗ ਕਿਵੇਂ ਕਰਨੀ ਆ, ਇਹਨੂੰ ਸਾਈਡ ਤੇ ਰੱਖ ਦਿੰਦੇ। ਆਹ ਦੇਖੋ, ਇਸ ਤਰ੍ਹਾਂ ਤੁਸੀਂ ਕਰਕੇ ਸਿੱਧਾ ਪਾਸਾ ਲੈਸ ਦਾ ਸਿੱਧੇ ਪਾਸੇ ਹੀ ਰੱਖਣਾ।
ਇੱਥੇ ਆਪਾਂ ਸਟਿਚਿੰਗ ਕਰ ਦਾਂਗੇ ਤੇ ਇਹ ਇਸ ਤਰ੍ਹਾਂ ਗੁੰਮ ਲੱਗ ਜੂਗੀ, ਆਪਣੀ ਸਿਉਣ ਨਹੀਂ ਸ਼ੋਅ ਹੁੰਦੀ ਜੀ। ਤੇ ਚਲੋ ਜੀ, ਇਹ ਦੱਸਦੇ ਹਾਂ ਤੁਹਾਨੂੰ ਇਸ ਤਰ੍ਹਾਂ ਲਾ ਲਈ। ਦੂਜੀ ਸਾਈਡ ਵੀ ਆਪਾਂ ਇਹਦਾ ਮੂੰਹ ਇਸ ਤਰ੍ਹਾਂ ਕਰਕੇ ਰੱਖ ਲਾਂਗੇ, ਠੀਕ ਹੈ ਜੀ। ਤੇ ਇਹ ਵੀ ਇਸ ਤਰ੍ਹਾਂ ਕਰਕੇ ਇਹ ਵੀ ਬਾਹਰ ਨੂੰ ਜਾ ਵੜੂ, ਇਹ ਵੀ ਬਾਹਰ ਨੂੰ ਜਾ ਵੜੂਗੀ। ਇਸ ਤਰ੍ਹਾਂ ਕਰਕੇ ਇਹ ਦੋਵੇਂ ਪੱਟੀਆਂ ਬਾਹਰ ਨੂੰ ਚਲੀਆਂ ਜਾਣਗੀਆਂ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਮਸ਼ੀਨ ਉੱਪਰ ਤੇ ਮਸ਼ੀਨ ਤੇ ਲਾ ਕੇ ਦਿਖਾਉਣੇ ਵੀ ਕਿਸ ਤਰ੍ਹਾਂ ਲੱਗੂਗੀ। ਲਓ ਜੀ, ਆ ਗਏ ਆਪਾਂ ਮਸ਼ੀਨ ਤੇ ਇੱਥੇ। ਤੇ ਹੁਣ ਆਪਾਂ ਯਾਨੀ ਕਿ ਸਿੱਧੇ ਵਾਲੇ ਪਾਸੇ ਨਾਲ ਸਿੱਧੀ ਲੈਸ ਲਾ ਲੈਣੀ ਆ, ਪੁੱਠੇ ਪਾਸੇ ਇਹਦੀ ਸਿਉਣ ਲਾਵਾਂਗੇ। ਇਹਦਾ ਡਿਜ਼ਾਈਨ ਵੱਡਾ ਤੇ ਆਪਾਂ ਵੱਡਾ ਹੀ ਸ਼ੋਧ ਕਰਾਂਗੇ, ਹਨਾ, ਆਪਾਂ ਕਾਹਨੂੰ ਬਾਹਲਾ ਵਿੱਚ ਦੇਣਾ, ਮੈਂ ਉਸ ਹਿਸਾਬ ਨਾਲ ਕਰੂੰਗੀ। ਸਿਰਫ ਇਹਦੀ ਆਪਾਂ ਕੰਨੀ ਵਿੱਚ ਫੋਲਡ ਕਰਾਂਗੇ ਤੇ ਤੁਸੀਂ ਨਾ ਇਸ ਤਰ੍ਹਾਂ ਕਰਕੇ ਇਹਨੂੰ ਵੇਖ ਲਿਓ ਵੀ ਇੱਕੋ ਜਿਹਾ ਆਵੇ ਇਹ, ਨਾ ਲੈਸ ਖਿੱਚਣੀ ਨਾ ਕੱਪੜਾ ਖਿੱਚਣਾ, ਆਸਤੇ ਜੇ ਰੱਖ ਕੇ ਇਹਨੂੰ ਤੇ ਇਸ ਤਰ੍ਹਾਂ ਕਰਕੇ ਹੌਲੀ ਹੌਲੀ ਸਟਿਚਿੰਗ ਕਰਦੇ ਜਾਇਓ ਜੀ। ਵੇਖ ਲਿਓ ਸਾਈਡ ਤੋਂ ਵੀ ਇੱਕੋ ਜਿਹਾ ਛੱਡਿਆ ਜਾਂਦਾ ਕੱਪੜਾ। ਇਸ ਤਰ੍ਹਾਂ ਕਰਕੇ ਇਹਦੀ ਸਟਿਚਿੰਗ ਕਰਕੇ ਕੰਪਲੀਟ ਕਰ ਦਾਂਗੇ ਦੋਵਾਂ ਵਾਲੇ ਪਾਸਿਆਂ ਦੀ। ਦੂਜੀ ਸਾਈਡ ਤੇ ਵੀ ਆਪਾਂ ਧਰਨੀ ਤੁਹਾਨੂੰ ਦੱਸਦੇ ਆਂ। ਇਹਨੂੰ ਆਪਾਂ ਕੱਟ ਲੈਨੇ ਆ ਤੇ ਇਹਨੂੰ ਕੰਪਲੀਟ ਕਰ ਦਿੰਦੇ ਹਾਂ। ਇਸ ਤਰ੍ਹਾਂ ਹੋ ਗਈ ਜੀ ਕੰਪਲੀਟ ਇਹ। ਤੇ ਦੇਖੋ, ਜਦੋਂ ਐਂ ਕਰੋਗੇ ਨਾ ਤੁਸੀਂ, ਸਿਰਫ ਇੱਕ ਸਟਿਚਿੰਗ ਦਿਸੂਗੀ। ਜੇ ਆਪਾਂ ਉੱਪਰ ਰੱਖ ਕੇ ਇਹਨੂੰ ਇਹ ਇਸੇ ਤਰ੍ਹਾਂ ਹੀ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਦਬਾਉਂਦੇ ਮੰਨ ਕੇ ਲਓ ਚੱਲੋ, ਹਨਾ, ਫਿਰ ਆਪਣੀ ਇੱਥੇ ਵੀ ਸਟਿਚਿੰਗ ਆਉਣੀ ਸੀ ਇੱਕ ਜੀ, ਇੱਥੇ ਵੀ ਸਿਲਾਈ ਸਟਿਚ ਹੋਣੀ ਸੀ। ਜੇ ਆਪਾਂ ਐਂ ਫੋਲਡ ਐਂ ਫੋਲਡ ਰੱਖ ਕੇ ਇਹਨੂੰ ਐਂ ਫੋਲਡ ਕਰਕੇ ਮਾਰਦੇ, ਫਿਰ ਆਪਣੀਆਂ ਦੋ ਸਿਉਣਾ ਸਟਿਚਿੰਗ ਦਿਸਣੀਆਂ ਸੀ, ਇੱਕ ਜੜਾਈ ਵਾਲੀ, ਇੱਕ ਇਸ ਤਰ੍ਹਾਂ। ਹੁਣ ਆਪਣੀ ਸਿਰਫ ਜੜਾਈ ਵਾਲੀ ਦਿਸੂਗੀ, ਇਹ ਆਟੋਮੈਟਿਕ ਇੱਧਰ ਨੂੰ ਫੋਲਡ ਹੋ ਜਾਊਗਾ। ਤੇ ਹੁਣ ਆਪਾਂ ਜਿਹੜੀ ਇਹ ਵਾਲੀ ਹੈ, ਇਹ ਇੱਧਰਲੇ ਪਾਸੇ ਹੀ ਸਟਾਰਟ ਕਰ ਲਾਂਗੇ। ਦੂਜੀ ਵਾਲੀ ਜਿਹੜੀ ਆਪਾਂ ਦੂਜੀ ਵਾਲੀ ਧਰਨੀ ਆ, ਇਸ ਤਰ੍ਹਾਂ ਕਰਕੇ ਜੀ ਇਹਨੂੰ ਵੀ ਉਸੇ ਤਰ੍ਹਾਂ ਹੀ ਸਿੱਧੇ ਵਾਲੇ ਪਾਸੇ ਸਿੱਧਾ ਲਾ ਕੇ, ਤੇ ਇਹਦਾ ਧਿਆਨ ਰੱਖਿਓ ਜੀ, ਆਹ ਟੱਕ ਦੇ ਸਾਹਮਣੇ ਟੱਕ ਸਟਾਰਟ ਕਰਿਓ। ਆਹ ਟੱਕ ਹੈ ਨਾ, ਇਹਦੇ ਸਾਹਮਣੇ ਆਹ ਵਾਲਾ ਸਟਾਰਟ ਕਰਿਓ, ਜਿਵੇਂ ਡਿਜ਼ਾਈਨ ਇਹਦੇ ਸਾਹਮਣੇ ਸਟਾਰਟ ਹੁੰਦਾ, ਫਿਰ ਵਧੀਆ ਲੱਗੂਗਾ ਜੀ। ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਆਪਣਾ ਸੂਟ ਵਧੀਆ ਸਟਿਚ ਹੋ ਜਾਂਦਾ। ਦੂਜੀ ਵਾਲੀ ਸਾਈਡ ਵਾਲੀ ਵੀ ਆਪਾਂ ਲਾ ਕੇ ਇੱਥੋਂ ਤੀਕ ਲੈ ਆਂਦੀ ਆ, ਕਿਉਂਕਿ ਜੀ ਮੈਂ ਬਾਹਲੀ ਵੀਡੀਓ ਮੁੜ ਕੇ ਲੰਬੀ ਹੋ ਜਾਂਦੀ ਆ ਜੇ ਆਪਾਂ ਵੀ ਬਣਾਵਾਂਗੇ ਨਾਲ ਦੀ ਨਾਲ। ਇੱਥੋਂ ਤੀਕ ਲਿਆ ਕੇ ਆਪਾਂ ਇਹਨੂੰ ਕੰਪਲੀਟ ਕਰਤਾ ਜੀ। ਦੇਖੋ ਜੀ, ਇਹ ਇਸੇ ਤਰ੍ਹਾਂ ਹੋ ਗਈ, ਇਹ ਇਸ ਤਰ੍ਹਾਂ ਹੋ ਗਈ, ਇਸ ਤਰ੍ਹਾਂ ਆਪਣੀ ਇਹ ਪੱਟੀ ਤਿਆਰ ਹੋ ਗਈ ਜੀ ਘੇਰੇ ਤੇ ਲਾਉਣ ਵਾਲੀ। ਹੁਣ ਆਪਾਂ ਲਾ ਕੇ ਵੀ ਦਿਖਾਵਾਂਗੇ ਤੁਹਾਨੂੰ।
ਆ ਲਓ ਜੀ, ਆਪਾਂ ਕਰ ਲਿਆ ਰੈਡੀ ਇਹਨੂੰ। ਇਹਨੂੰ ਤੁਸੀਂ ਪ੍ਰੈਸ ਮਾਰ ਕੇ ਵੀ ਕਰ ਸਕਦੇ। ਜੇ ਤੁਸੀਂ ਵੀ ਇਹਦੇ ਵਿਚਾਲੇ ਹੋਰ ਡਿਜ਼ਾਈਨ ਦੀ ਇਸੇ ਰੰਗ ਦੀ ਲੈਸ ਲਾਉਣੀ ਆ ਤਾਂ ਥੋੜ੍ਹੀ ਜਿਹੀ ਪੱਟੀ ਵੱਡੀ ਰੱਖ ਕੇ ਇਹਦਾ ਸੈਂਟਰ ਕਰਕੇ ਇੱਥੇ ਟੱਕ ਲਾ ਲਿਓ। ਸੈਂਟਰ ਕਰਕੇ ਇਹਦੇ ਹੋਰ ਵਿਚਾਲੇ ਵੀ ਡਿਜ਼ਾਈਨ ਬਣਾ ਸਕਦੇ ਆ ਤੁਸੀਂ। ਤੇ ਹੁਣ ਆਪਾਂ ਇਹਦਾ ਕਰ ਲਿਆ ਜੀ, ਇੱਥੇ ਟੱਕ ਲਾ ਲਿਆ ਇੱਕ, ਇੱਥੋਂ ਆਪਾਂ ਕਰਾਂਗੇ ਸਟਾਰਟ ਤੇ ਇਹਨੂੰ ਲਾ ਕੇ ਤੇ ਇੱਧਰਲੇ ਤੱਕ ਲੈ ਜਾਂਗੇ ਜੀ। ਇਸ ਤਰ੍ਹਾਂ ਇੱਧਰ ਵੀ ਆਪਣਾ ਕੱਟ ਲਾਇਆ ਵਾ ਤੇ ਇਹਦਾ ਇਸ ਤਰ੍ਹਾਂ ਸੈਂਟਰ ਹੋ ਜਾਊਗਾ। ਤੁਸੀਂ ਪ੍ਰੈਸ ਮਾਰ ਲਿਓ, ਪ੍ਰੈਸ ਮਾਰਨੀ ਹੈ ਇਸ ਤਰ੍ਹਾਂ ਕਰੀਜ ਬਣਾਉਣੀ ਹੈ, ਇਸ ਤਰ੍ਹਾਂ ਕਰੀਜ ਬਣਾ ਲਿਓ ਇਹਦੀ। ਇਹਨੂੰ ਕਰੀਜ ਬਣਾ ਕੇ ਇੱਥੋਂ ਤੀਕ ਲੈ ਆਇਓ। ਤੇ ਇਹਦੀ ਆਪਾਂ ਹੁਣ ਸਟਾਰਟਿੰਗ ਕਰਦੇ ਆ ਵੀ ਕਿਸ ਤਰ੍ਹਾਂ ਲਾਉਣੀ ਆ, ਤੁਹਾਨੂੰ ਦੱਸਦੇ ਆ। ਆ ਲਓ ਜੀ, ਆਪਾਂ ਇੱਥੋਂ ਕਰ ਲੈਨੇ ਸਟਾਰਟ ਇਹਨੂੰ। ਦੇਖੋ ਜੀ, ਜੇ ਤੁਸੀਂ ਕਹਿੰਦੇ ਵੀ ਇਦੋਂ ਵੀ ਗੁੰਮ ਲੱਗ ਜੇ ਤੇ ਫਿਰ ਆਪਾਂ ਸਟਾਰਟ ਕਰਦੇ ਆਂ। ਇੱਦਾਂ ਰੱਖ ਲਿਓ ਜੀ, ਜਿਵੇਂ ਹੁਣ ਆਪਾਂ ਐ ਰੱਖਣ ਲੱਗੇ ਸੀ ਨਾ, ਤੇ ਇਹਨੂੰ ਇਸ ਤਰ੍ਹਾਂ ਇੱਥੇ ਨਹੀਂ ਸਟਿਚਿੰਗ ਕਰਨੀ ਇਹਦੀ, ਆਪਾਂ ਇੱਧਰ ਸਟਿਚਿੰਗ ਕਰਾਂਗੇ। ਦੇਖੋ, ਇੱਥੋਂ ਸੈਂਟਰ ਤੋਂ ਜਿੱਥੇ ਆਪਣਾ ਟੱਕ ਦਾ ਨਿਸ਼ਾਨ ਹੈ, ਇੱਥੋਂ ਰੱਖ ਕੇ ਆਪਾਂ ਸਟਿਚਿੰਗ ਸਟਾਰਟ ਕਰ ਦਿੰਦੇ ਹਾਂ। ਇਸ ਤਰ੍ਹਾਂ ਕਰਕੇ ਆਪਣੇ ਜਿਹੜੇ ਥੱਲੇ ਨਿਸ਼ਾਨ ਲੱਗਾ ਉਹਦੇ ਉੱਪਰ ਆਪਾਂ ਜਿਵੇਂ ਕਰੀਜ ਬਾਈ ਆ, ਜਿਹੜੀ ਆਪਾਂ ਕਰੀਜ ਬਣਾਈ ਆ, ਉਹਦੇ ਉੱਪਰ ਉੱਪਰ ਆਪਾਂ ਇਹਨੂੰ ਮਾਰੀ ਆਵਾਂਗੇ ਇਸ ਤਰ੍ਹਾਂ ਕਰਕੇ। ਤੁਹਾਨੂੰ ਨਹੀਂ ਕੈਮਰੇ ਵਿੱਚ ਕਰੀਜ ਦਿਸਣੀ ਜੀ, ਮੈਨੂੰ ਸ਼ੋਅ ਹੁੰਦੀ ਆ। ਇਸ ਤਰ੍ਹਾਂ ਆਪਾਂ ਇਹਨੂੰ ਇੱਥੇ ਕੰਪਲੀਟ ਕਰ ਦਾਂਗੇ ਟੱਕ ਦੇ ਨਾਲ ਲਿਆ ਕੇ। ਜਿਹੜਾ ਵਧਿਆ ਕੱਪੜਾ ਉਹ ਦੇਵਾਂਗੇ ਆਪਾਂ ਕੱਟ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਹੋ ਗਈ ਇਹ ਗੁੰਮ, ਇੱਥੇ ਕੋਈ ਸਿਲਾਈ ਸ਼ੋਅ ਨਹੀਂ ਹੁੰਦੀ, ਇਹਨੇ ਐਟੋਮੈਟਿਕ ਹੀ ਇੱਥੇ ਨਾਲ ਚਿਪਕ ਜਾਣਾ। ਤੇ ਹੁਣ ਆਪਾਂ ਜਿਹੜੀ ਇੱਧਰ ਵਾਲੀ ਹੈ ਸਿਉਣ, ਇਹਨੂੰ ਆਪਾਂ ਇਸ ਤਰ੍ਹਾਂ ਹੀ ਲਾ ਦਾਂਗੇ। ਇਹਨੂੰ ਆਪਾਂ ਕੱਢ ਲੈਂਦੇ ਇਹਦੇ ਥੱਲਿਓਂ ਮਸ਼ੀਨ ਦਿਓ ਤੇ ਇੱਧਰੋਂ ਹੀ ਸਟਾਰਟ ਕਰਦੇ ਹਾਂ ਜੀ ਆਪਾਂ ਲਾਉਣੀ ਇਹ, ਜਿੱਥੇ ਇਹਦਾ ਨਿਸ਼ਾਨ ਆਉਂਦਾ। ਆਹ ਦੇਖੋ ਜੀ, ਇਹਦੇ ਆਪਾਂ ਉੱਪਰੋਂ ਹੀ ਸਟਾਰਟ ਕਰ ਦਾਂਗੇ। ਨੀਚੇ ਵਾਲੀ ਗੁੰਮ ਲੱਗ ਗਈ ਆਪਣੀ। ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਲਾ ਲਿਓ ਜੀ। ਆਪਾਂ ਸਾਰੀ ਕੰਪਲੀਟ ਕਰਕੇ ਤੁਹਾਨੂੰ ਦਿਖਾਉਣੇ ਆ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਰਹੀ ਹੈ। ਲਓ ਜੀ, ਇਹ ਆਪਾਂ ਬਣਾ ਕੇ ਕਰ ਲਿਆ ਕੰਪਲੀਟ। ਤੇ ਹੁਣ ਤੁਸੀਂ ਇਸ ਤਰ੍ਹਾਂ ਇਹਨੂੰ ਮਿਲਾ ਵੀ ਸਕਦੇ ਆ। ਇਹ ਆਪਣੇ ਜਮਾਂ ਸਿੱਧੇ ਆਉਂਦੇ ਆ ਵਿੱਚ ਇਹਦੇ ਸਹੀ।
ਤੇ ਇਸ ਤਰ੍ਹਾਂ ਕਰਕੇ ਆ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਆਪਦੇ ਸੂਟ ਨੂੰ ਸਟਿਚ ਘਰੇ ਜਿਹੜੀਆਂ ਮੇਰੀਆਂ ਭੈਣਾਂ ਕੰਮ ਕਰਦੀਆਂ, ਬੜੇ ਸੌਖੇ ਤਰੀਕੇ ਨਾਲ ਥੋੜ੍ਹਾ ਜਿਹਾ ਦਿਮਾਗ ਲੜਾ ਕੇ ਸਹਿਜ ਮਤੇ ਨਾਲ ਆਪਦੇ ਸੂਟ ਨੂੰ ਸਟਿਚ ਕਰ ਸਕਦੇ ਆ। ਤੇ ਇਸ ਤੋਂ ਬਾਅਦ ਤੁਸੀਂ ਇਹਨੂੰ ਇਸ ਤਰ੍ਹਾਂ ਮਿਣ ਕੇ ਆਪਦਾ ਘੇਰਾ ਰੱਖ ਕੇ ਇੱਥੋਂ ਆਪਦੇ ਚਾਕ ਫੋਲਡ ਕਰ ਲਿਓ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਘੇਰੇ ਤੇ ਪੱਟੀ ਕਿਸ ਤਰ੍ਹਾਂ ਲੱਗਦੀ ਹੈ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮੇਰੇ ਚੈਨਲ ਨੂੰ ਜੁਆਇਨ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ, ਲਾਈਕ ਕਮੈਂਟ ਕਰਿਆ ਕਰੋ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਜੀ। Thank you for watching.